ਹੁਣ ਰਵਿੰਦਰ ਕੌਰ, ਜਿਲ੍ਹਾ ਪ੍ਰਧਾਨ, ਇਹ ਵੀ ਆ ਕੇ ਆਪਣੀ ਹਾਜ਼ਰੀ ਲਵਾਉਣ। ਭੈਣ ਰਵਿੰਦਰ ਕੌਰ, ਜਿਲ੍ਹਾ ਪ੍ਰਧਾਨ।
ਸਾਧ ਸੰਗਤ ਜੀ, ਆਪਣੇ ਹੱਕਾਂ ਲਈ ਲੜਨ ਇੱਥੇ ਆਏ ਔਰ ਆਪਣੇ ਜੁਝਾਰੂਪਣ ਨੂੰ ਸਾਬਤ ਕਰਨ ਆਏ ਸਮੂਹ ਸਾਧ ਸੰਗਤ ਜੀ ਦਾ ਬਹੁਤ ਬਹੁਤ ਧੰਨਵਾਦ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਉਹ ਲੋਕ ਹਾਂ ਜਿਹੜੇ ਸਰਕਾਰ ਦੀ ਨੀਤੀਆਂ ਦਾ ਵਿਰੋਧ ਕਰਦੇ ਹਾਂ। ਕੋਈ ਵੀ ਚੀਜ਼ ਜਿਹੜੀ ਅਸੀਂ ਨਹੀਂ ਮੰਗੀ, ਉਹ ਸਾਡੇ ਤੇ ਥੋਪਣਾ ਸਰਕਾਰ ਦਾ ਇੱਕ ਨਿਯਮ ਬਣ ਗਿਆ। ਅਸੀਂ ਮੰਗਦੇ ਹਾਂ ਸਾਡੇ ਬੱਚਿਆਂ ਵਾਸਤੇ ਰੁਜ਼ਗਾਰ, ਉਹ ਸਾਨੂੰ ਸਰਕਾਰ ਨਹੀਂ ਦਿੰਦੀ। ਅਸੀਂ ਮੰਗਦੇ ਹਾਂ ਇਨਫਰਾਸਟ੍ਰਕਚਰ, ਗਲੀਆਂ, ਨਾਲੀਆਂ ਔਰ ਸਾਰੇ ਸਮਾਜ ਦੀ ਸਫਾਈ, ਨਸ਼ੇ ਦਾ ਵਿਰੋਧ, ਉਹ ਸਰਕਾਰ ਸਾਨੂੰ ਨਹੀਂ ਦਿੰਦੀ। ਸਾਡੇ ਬੱਚੇ ਅੱਜ ਬੇਰੁਜ਼ਗਾਰੀ ਦੀ ਭੇਟ ਚੜ੍ਹ ਚੜ੍ਹ ਕੇ ਜਾਂ ਤਾਂ ਉਹ ਸੁਸਾਈਡ ਵੱਲ ਨੂੰ ਜਾ ਰਹੇ ਆ ਔਰ ਜਾਂ ਫਿਰ ਉਹ ਪਲਾਇਨ ਕਰ ਕਰਕੇ ਦੂਸਰੇ ਦੇਸ਼ਾਂ ਨੂੰ ਜਾ ਰਹੇ ਆ, ਜਿੱਥੇ ਸਾਡਾ ਲੱਖਾਂ ਰੁਪਈਆ, ਸਾਡੀਆਂ ਜ਼ਮੀਨਾਂ ਤੱਕ ਵਿਕ ਗਈਆਂ। ਅਸੀਂ ਕਹਿੰਦੇ ਹਾਂ ਅਸੀਂ ਤਰੱਕੀ ਕਰ ਲਈ, ਪਰ ਇਹ ਸਾਡੀਆਂ ਸਰਕਾਰਾਂ ਦਾ ਸਾਡੇ ਤੇ ਥੋਪਿਆ ਹੋਇਆ ਬੇਰੁਜ਼ਗਾਰਪਣਾ, ਜਿਹਦੇ ਨਾਲ ਸਾਡੀ ਅਕਲ, ਹੁਨਰ, ਜਵਾਨੀ, ਸਭ ਸਾਰਾ ਕੁਝ ਹੀ ਵਿਦੇਸ਼ਾਂ ਵੱਲ ਨੂੰ ਪਲਾਇਨ ਕਰ ਗਿਆ। ਇਹ ਸਾਡੀ ਤਰੱਕੀ ਨਹੀਂ, ਇਹ ਸਾਡਾ ਜੜ੍ਹਾਂ ਤੋਂ ਨੁਕਸਾਨ ਹੋ ਰਿਹਾ। ਆਪਾਂ ਲੋਕ ਜਿਹੜੇ ਲੜਨ ਵਾਸਤੇ ਤਿਆਰ ਹੁੰਦੇ ਆ, ਉਹ ਥੋੜਾ ਲੇਟ ਖੜੇ ਹੁੰਦੇ ਆ। ਜਦੋਂ ਤੱਕ ਸਰਕਾਰਾਂ ਸਾਡੇ ਤੇ ਹਾਵੀ ਹੋ ਜਾਂਦੀਆਂ ਨੇ, ਫਿਰ ਅਸੀਂ ਕਹਿੰਦੇ ਆ ਵੀ ਹੁਣ ਇੱਥੇ ਗੱਲ ਲੜਨ ਦੀ ਹੈ। ਵੀ ਉਹ ਆਪਣੇ ਕੋਲ ਇੱਕ ਮੁੱਦਾ ਨਹੀਂ ਹੈਗਾ, ਆਪਾਂ ਨੂੰ ਨਿੱਤ ਮੁਹਿੰਮਾਂ ਦਾ ਸਾਹਮਣਾ ਕਰਨਾ ਪੈਂਦਾ। ਇਹ ਪੰਜਾਬ ਦੀ ਤਰਾਸਦੀ ਹੈ। ਜਦੋਂ ਅੰਗਰੇਜ਼ਾਂ ਨੇ ਸਾਨੂੰ ਗੁਲਾਮ ਬਣਾਇਆ ਸੀ, ਅਸੀਂ ਤਾਂ ਵੀ 100 ਸਾਲ ਬਾਅਦ ਗੁਲਾਮ ਹੋਏ ਸੀ, ਕਿਉਂਕਿ ਸਾਡੀ ਸੋਚ ਜਿਹੜੀ ਸੀਗੀ ਉਹ ਅਗਾਂਹ ਵਧੂ ਸੀ। ਹੁਣ ਜਿਹੜੇ ਅਸੀਂ ਆਪਣੇ ਹੀ ਦੇਸ਼ ਦੇ, ਆਪਣੇ ਹੀ ਸਰਕਾਰਾਂ ਦੇ ਗੁਲਾਮ ਬਣਦੇ ਜਾ ਰਹੇ ਹਾਂ, ਪਰ ਹਜੇ ਤੱਕ ਵੀ ਅਸੀਂ ਪੂਰੀ ਤਰ੍ਹਾਂ ਨਾਲ ਜਾਗਰੂਕ ਨਹੀਂ ਹੈ। ਅਸੀਂ ਇੱਕ ਨਹੀਂ ਹੈਗੇ। ਅਸੀਂ ਜਦ ਤੱਕ ਇੱਕ ਨਹੀਂ ਨਾ ਹੁੰਦੇ, ਉਦੋਂ ਤੱਕ ਸਾਨੂੰ ਕੋਈ ਵੀ, ਮੁੱਠੀ ਭਰ ਲੋਕ ਕਿਸੇ ਚੀਜ਼ ਦਾ ਸਾਹਮਣਾ ਕਰਨਗੇ, ਕਿਸੇ ਧੱਕੇ ਦਾ ਸਾਹਮਣਾ ਕਰਨਗੇ, ਕਿਵੇਂ ਕਾਮਯਾਬ ਹੋਣਗੇ? ਜਦੋਂ ਤੱਕ ਕੱਲਾ ਕੱਲਾ ਘਰ ਚੋਂ ਇੱਕ ਇੱਕ ਜਣਾ ਵੀ ਉਸ ਧੱਕੇ ਦੀ ਵਾਸਤੇ ਜਾਗਰੂਕ ਨਹੀਂ ਹੋਊਗਾ, ਉਸ ਧੱਕੇ ਵਾਸਤੇ ਤਿਆਰ ਨਹੀਂ ਹੋਊਗਾ, ਉਦੋਂ ਤੱਕ ਸਰਕਾਰਾਂ ਸਾਡੇ ਤੇ ਥੋਪਦੀਆਂ ਰਹਿਣਗੀਆਂ, ਉਦੋਂ ਤੱਕ ਸਰਕਾਰਾਂ ਸਾਡੇ ਗਲਾਂ ਨੂੰ ਆਉਂਦੀਆਂ ਰਹਿਣਗੀਆਂ। 70 ਸਾਲਾਂ ਦਾ ਜੋ ਇਨਫਰਾਸਟ੍ਰਕਚਰ ਅਸੀਂ ਬਣਾਇਆ, ਆਪਣੇ ਪੰਜਾਬ ਦੀ ਧਰਤੀ ਦਿੱਤੀ ਹੈ ਬਿਜਲੀ ਬੋਰਡ ਨੂੰ, ਆਪਣੇ ਪੰਜਾਬ ਦੇ ਨੌਜਵਾਨ ਦਿੱਤੇ ਨੇ ਇਹਨਾਂ ਦੀ ਸਰਕਾਰੀ ਉਹਦੇ ਵਾਸਤੇ, ਪਹੁੰਚ ਵਾਸਤੇ, ਉਹ ਸਾਰਾ ਸਾਡਾ ਬੇਕਾਰ।
ਹੁਣ ਹੋਣ ਨੂੰ ਜਾ ਰਿਹਾ। ਜਿਹੜੀ ਭਾਈ ਸਾਹਿਬ ਪਹਿਲਾਂ ਦੱਸ ਕੇ ਗਏ ਨੇ ਵੀ ਇੰਨੇ ਬੇਰੁਜ਼ਗਾਰ ਬਿਜਲੀ ਬੋਰਡ ਨੇ ਸਾਨੂੰ ਦਿੱਤੇ ਨੇ, ਜਿੱਥੇ ਕਿ ਸਾਨੂੰ ਇਹ ਆਸ ਸੀਗੀ ਵੀ ਸਾਡਾ ਆਪਣਾ ਅਦਾਰਾ ਇਹ ਔਰ ਆਪਣੇ ਬੱਚੇ ਇੱਥੇ ਸੈੱਟ ਹੋਣਗੇ, ਉਸ ਪਾਸੇ ਨੂੰ ਅਸੀਂ ਇੱਕ ਵੀ ਕਦਮ ਅੱਗੇ ਨਹੀਂ ਪੱਟਿਆ, ਬਲਕਿ ਜਿਹੜੇ ਰੋਜ਼ਗਾਰ ਦਿੱਤੇ ਹੋਏ ਸੀ ਉਹ ਵੀ ਸਾਡੇ ਲੋਕ ਘਰੇ ਬਿਠਾਤੇ ਆ। ਇਹ ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਨੇ ਮਾੜੀਆਂ, ਜਾਗਦੇ ਹੋ ਤੁਸੀਂ, ਇਸ ਗੱਲ 'ਚ ਕੋਈ ਦੋ ਰਾਏ ਨਹੀਂ ਹੈਗੀ, ਪਰ ਥੋੜਾ ਲੇਟ ਹੋ ਗਏ। ਜਦੋਂ ਤੱਕ ਸਰਕਾਰਾਂ ਸਾਡੇ ਗਲ ਨੂੰ ਪੰਜਾ ਪੂਰੀ ਤਰ੍ਹਾਂ ਪਾ ਲੈਂਦੀਆਂ ਨਾ, ਉਸ ਵੇਲੇ ਅਸੀਂ ਜਾਗਦੇ ਹਾਂ, ਉਹ ਫਿਰ ਸਾਡੀ ਪਕੜ ਤੋਂ ਬਾਹਰ ਹੋ ਜਾਂਦਾ। ਮੂੰਹ ਤਾਂ ਮੋੜੇ ਆ ਅਸੀਂ, ਬਹੁਤ ਬਹੁਤ ਬੜੇ ਬੜੇ ਧਾੜਵੀਆਂ ਦੇ ਮੂੰਹ ਮੋੜੇ ਆ ਔਰ ਉਹਨਾਂ ਨੂੰ ਮੂੰਹ ਦੀ ਖਾ ਕੇ ਜਾਣਾ ਵੀ ਪਿਆ, ਕਿਉਂਕਿ ਜਿੰਨਾ ਖਿੱਤਾ ਸਾਡਾ ਹੈਗਾ ਧੱਕਾ ਨਾ ਸਹਿਣ ਵਾਲਾ, ਓਨਾ ਹੀ ਸਾਰੇ ਦੇਸ਼ ਨੂੰ ਬਚਾ ਕੇ ਰੱਖ ਸਕਦਾ ਹੈ। ਪਰ ਜਿਹੜੀ ਸਾਡੀ ਕਮਜ਼ੋਰੀ ਹੈ ਵੀ ਅਸੀਂ ਇੱਕ ਨਹੀਂ ਹੁੰਦੇ। ਅਸੀਂ ਰਾਜ ਲੈ ਲੈਂਦੇ ਹਾਂ, ਪਰ ਉਹਨੂੰ ਕਾਮਯਾਬੀ ਨਾਲ ਅਸੀਂ ਚਲਾ ਨਹੀਂ ਸਕਦੇ ਹੈਗੇ। ਉਹ ਘਾਟ ਹੈ ਜਿਹੜੀ ਜਦ ਤੱਕ ਅਸੀਂ ਉਹ ਨਹੀਂ ਕੱਢਦੇ, ਮੁੱਦੇ ਸਿਰਫ ਇਹ ਬਿਜਲੀ ਦਾ ਨਹੀਂ, ਮੁੱਦੇ ਸਾਡੇ ਕੋਲ ਬਹੁਤ ਨੇ ਜਿਨ੍ਹਾਂ ਤੇ ਸਾਨੂੰ ਇੱਕ ਹੋਣਾ ਪੈਣਾ। ਸਾਰੇ ਮੁੱਦੇ ਜਿਹੜੇ ਪੰਜਾਬ ਦੇ ਹਿੱਤ 'ਚ ਨੇ, ਉਹ ਸਾਨੂੰ ਅੱਜ ਸਾਹਮਣਾ ਕਰਨਾ ਪੈ ਰਿਹਾ ਔਰ ਅਸੀਂ ਇੱਕ ਵੀ ਮੁੱਦੇ ਤੇ ਜੇ ਪਿੱਛੇ ਹਟਦੇ ਹਾਂ ਤਾਂ ਉਹ ਸਾਡੀ ਜਾਨ ਨੂੰ ਬਣਦੀ ਹੈ। ਬੇਰੁਜ਼ਗਾਰੀ ਦਾ ਮੁੱਦਾ ਲਾ ਲਓ, ਨਸ਼ੇ ਦਾ ਮੁੱਦਾ ਲਾ ਲਓ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਲਾ ਲਓ, ਕਿੱਥੇ ਹਾਂ ਅਸੀਂ ਆਜ਼ਾਦ? ਅਸੀਂ ਕਿੱਥੇ ਇਹ ਕਰਕੇ ਕਹਿ ਲਈਏ ਵੀ ਹਾਂ ਸਰਕਾਰਾਂ ਨੇ ਸਾਨੂੰ ਆਜ਼ਾਦੀ ਦਿੱਤੀ ਹੈ? ਅਸੀਂ ਕਦੇ ਵੀ ਕਰ ਸਕਦੇ ਹਾਂ ਗੱਲ ਵੀ ਹਾਂ ਅਸੀਂ ਸਰਕਾਰਾਂ ਦੇ ਖਿਲਾਫ ਇਹ ਚੀਜ਼ ਦਾ ਅਸੀਂ ਧੱਕਾ ਜਿਹੜਾ ਹੈਗਾ ਵੀ ਇਹ ਨਹੀਂ ਹੋਣ ਦੇਵਾਂਗੇ। ਕੋਈ ਵੀ ਮੁੱਦਾ ਤਾਂ ਲਾ ਲਓ ਸਾਡਾ ਜਿਹੜਾ ਸਰਕਾਰ ਸਾਡੇ ਫੇਵਰ ਚ ਕਰਦੀ ਹੈ, ਸਾਨੂੰ ਚਾਹੀਦਾ ਜੀ ਸਾਨੂੰ ਰੁਜ਼ਗਾਰ ਚਾਹੀਦਾ, ਸਾਨੂੰ ਰੁਜ਼ਗਾਰ ਦੇਵੇ ਸਰਕਾਰ, ਉਹ ਨਹੀਂ ਦਿੰਦੀ। ਜਿਹੜਾ ਅਸੀਂ ਮੰਗਦੇ ਨਹੀਂ ਉਹ ਕਾਨੂੰਨ ਸਾਡੇ ਤੇ ਥੋਪਦੇ ਨੇ। ਕਿਹਨੇ ਮੰਗਿਆ ਸੀ ਵੀ ਸਾਨੂੰ ਬਿਜਲੀ ਪ੍ਰਾਈਵੇਟ ਕਰਕੇ ਸਾਨੂੰ ਚਿੱਪ ਵਾਲੇ ਮੀਟਰ ਲਾ ਦਿਓ? ਇਹ ਸਰਕਾਰ ਨੇ ਕਿਵੇਂ ਇਹ ਕਰ ਲਿਆ ਵੀ ਹਾਂ ਲੋਕ ਮਨਜ਼ੂਰ ਕਰ ਲੈਣਗੇ? ਜਿਹੜੀਆਂ ਚੀਜ਼ਾਂ ਨੂੰ ਅਸੀਂ ਐਕਸੈਪਟ ਕਰ ਲੈਂਦੇ ਹਾਂ, ਘਰਾਂ 'ਚ ਬੈਠੇ ਲੋਕਾਂ ਨੇ ਵੀ ਇਹ ਚੀਜ਼ ਜਾਣ ਲੈਣੀ ਚਾਹੀਦੀ ਹੈ। ਪਹਿਲਾਂ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਮਗਰ ਜਾਲ ਇਹਨਾਂ ਨੇ ਵਿਛਾਇਆ ਸੀਗਾ, ਉਹਦੇ ਵਿੱਚ ਪੰਜਾਬ ਦਾ 70% ਨੁਕਸਾਨ ਹੋਇਆ, ਉਹਦੇ 'ਚ ਕੋਈ ਕਾਮਯਾਬੀ ਨਹੀਂ ਹੋਈ। ਪਹਿਲੀ ਕਲਾਸ ਤੋਂ ਲੈ ਕੇ 10ਵੀਂ ਤੱਕ ਬੰਦੇ ਦਾ ਘਰ ਖਾਲੀ ਹੋ ਜਾਂਦਾ ਬੱਚਿਆਂ ਨੂੰ ਕਾਮਯਾਬ ਕਰਨ ਦਾ। ਉਸ ਤੋਂ ਬਾਅਦ ਸਾਨੂੰ ਮੁਹਿੰਮ ਛਿੜ ਜਾਂਦੀ ਹੈ ਵੀ ਬੱਚਿਆਂ ਨੂੰ ਬਾਹਰ ਭੇਜਣਾ। ਸਾਡੇ ਕੋਲੇ ਕੀ ਰਹਿ ਗਿਆ? ਨਾ ਸਾਡੇ ਕੋਲੇ ਪ੍ਰਾਈਵੇਟ ਸਕੂਲਾਂ ਦੀ ਪੜ੍ਹਾਈ ਰਹੀ, ਨਾ ਸਾਡੇ ਕੋਲੇ ਕੋਈ ਕਾਮਯਾਬੀ ਰਹੀ। ਈਵਨ ਅਸੀਂ ਪੰਜਾਬ ਨੂੰ ਖਾਲੀ ਕਰਨ ਦੀ ਤਾਂ ਆਪਣਾ ਰਸਤੇ ਤੇ ਚੱਲ ਪਏ।
ਇਹ ਚੀਜ਼ ਨੂੰ ਸਮਝੋ ਵੀ ਸਰਕਾਰਾਂ ਕਿਹੜੀਆਂ ਕਿਹੜੀਆਂ ਗੇਮਾਂ ਪਾ ਕੇ ਤੁਹਾਨੂੰ ਗੁਲਾਮ ਬਣਾਉਣਾ ਚਾਹ ਰਹੀਆਂ ਨੇ। ਹੁਣ ਅਸੀਂ ਵਿਦੇਸ਼ੀਆਂ ਦੇ ਗੁਲਾਮ ਨਹੀਂ, ਹੁਣ ਅਸੀਂ ਆਪਣੇ ਦੇ ਹੀ ਗੁਲਾਮ ਬਣਨ ਜਾ ਰਹੇ ਹਾਂ। ਆਪਣੀਆਂ ਹੀ ਸਰਕਾਰਾਂ ਸਾਡੇ ਨਾਗਰਿਕਾਂ ਦੇ ਹੱਕਾਂ ਦਾ ਧੱਕਾ ਕਰਕੇ ਜਿਹੜੇ ਪੂੰਜੀਵਾਦੀਆਂ ਨੇ ਜਿਹੜੇ ਸਾਡੇ ਹੱਕ ਦੇ ਰਹੇ ਨੇ, ਉਹਨਾਂ ਦੇ ਪ੍ਰਤੀ ਡੰਡੇ ਝੰਡੇ ਆਪਣੇ ਉਜਾਗਰ ਕਰ ਲਓ। ਔਰ ਜਿਹੜੀ ਹੈਗੀ ਤੁਹਾਡੀ ਏਕਤਾ ਸਭ ਤੋਂ ਬੜੀ ਹਥਿਆਰ ਹੈ। ਏਕਤਾ ਨੂੰ ਤੁਸੀਂ ਆਪਣੀ ਨੂੰ ਬਣਾ ਕੇ ਰੱਖੋ, ਜਥੇਬੰਦਕ ਹੋ ਜਾਓ, ਚਾਹੇ ਕਿਸੇ ਜਥੇਬੰਦੀ ਨਾਲ ਜੁੜੋ, ਚਾਹੇ ਕਿਸੇ ਵੀ ਇੱਕ ਪਲੇਟਫਾਰਮ ਤੇ ਆਓ, ਪਰ ਤੁਸੀਂ ਇਹ ਦਿਖਾਓ ਵੀ ਅਸੀਂ ਜਾਗਰੂਕ ਹਾਂ। ਸਾਨੂੰ ਤੁਸੀਂ ਸੁੱਤਿਆਂ ਨੂੰ ਆਵਾਜ਼ ਨਹੀਂ ਉਹ ਕਰ ਸਕਦੇ ਹੈਗੇ ਵੀ ਅਸੀਂ ਸੁੱਤੇ ਰਹਿ ਗਏ। ਸੋ ਇਹ ਜਿਹੜੀਆਂ ਗੱਲਾਂ ਨੇ, ਇਹ ਤੁਹਾਡੇ ਹਿੱਤ ਦੀਆਂ ਨੇ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਹਿੱਤ ਦੀਆਂ ਨੇ। ਜੇ ਅਸੀਂ ਇਹ ਚੀਜ਼ ਨੂੰ ਮੰਨ ਕੇ ਚੱਲਾਂਗੇ ਤਾਂ ਬਈ ਕਿਸੇ ਵੀ ਸਰਕਾਰ ਦੀ ਨੀਤੀ ਹੈ ਜਿਹੜੀ ਉਹ ਪਾਸ ਨਹੀਂ ਹੁੰਦੀ ਹੈਗੀ। ਜੇ ਆਪਾਂ ਇਹ ਚੀਜ਼ ਆ ਵੀ ਬਰਦਾਸ਼ਤ ਕਰ ਲਈ, ਆਪਾਂ ਕਹਿ ਵੀ ਹਾਂ ਚਲੋ ਕੋਈ ਨਾ, ਹੁੰਦੀ ਹੈ ਹੋ ਜੇ, ਕੋਈ ਗੱਲ ਨਹੀਂ, ਕਿਹੜਾ ਅੱਜ ਹੀ ਹੈ। ਜੇ ਮੀਟਰ ਇਹ ਪਾਸ ਹੋ ਜਾਂਦੇ ਆ ਨਾ, ਜੇ ਮੀਟਰ ਪਾਸ ਹੋ ਜਾਂਦੇ ਆ ਤਾਂ ਨੀਤੀ ਇਹ ਹੋਣੀ ਆ ਵੀ ਜਿਵੇਂ ਸਭ ਤੋਂ ਵੱਧ ਨੁਕਸਾਨ ਇਹਦਾ ਮੱਧ ਵਰਗੀ ਪਰਿਵਾਰ ਨੂੰ ਹੋਣਾ। ਅਸੀਂ ਸਾਰੇ ਮੱਧ ਵਰਗੀ ਪਰਿਵਾਰਾਂ ਚੋਂ ਆ। ਰਾਸ਼ਨ ਤੋਂ ਵੀ ਅਸੀਂ ਕਹਿੰਦੇ ਆ ਵੀ ਜੇ ਰਾਸ਼ਨ ਕਿਸੇ ਕੋਲ ਮੁੱਕ ਗਿਆ ਤਾਂ ਅਸੀਂ ਕਹਿੰਦੇ ਵੀ ਚਲੋ 2 ਦਿਨ ਠਹਿਰ ਕੇ ਉਹ ਕਰ ਲਾਂਗੇ। ਉਸ ਹਿਸਾਬ ਨਾਲ ਸਾਡਾ ਇਨਫਰਾਸਟ੍ਰਕਚਰ ਨਹੀਂ ਰਿਹਾ ਵੀ ਅਸੀਂ ਤੁਰੰਤ ਉਹ ਕਰ ਦਈਏ ਵੀ ਹਾਂ ਸਾਡੇ ਕੋਲ ਪੈਸੇ ਹੈਗੇ। ਅਸੀਂ ਮੋਬਾਈਲ ਫੋਨ ਦਾ ਦੇਖ ਲਓ, ਮੋਬਾਈਲ ਫੋਨ ਦੇ ਵੀ ਇੰਨੇ ਕੁ ਐਡਿਕਟ ਹੋ ਗਏ ਆ ਵੀ ਜੇ ਇੱਕ ਦਿਨ ਨੂੰ ਰਿਚਾਰਜ ਨਹੀਂ ਹੈਗਾ ਤਾਂ ਅਸੀਂ ਮਰਨ ਵਾਲੀ ਉਹਦੇ ਚ ਪੋਜੀਸ਼ਨ ਚ ਆ ਜਾਂਦੇ ਆ। ਸੇਮ ਇਹੀ ਹੈ, ਇਹ ਮੇਨ ਮੁੱਦਾ ਬਣ ਗਿਆ ਕਿਉਂਕਿ ਇਹਦੇ ਤੇ ਸਾਡਾ ਪੈਸਾ ਲੱਗਿਆ ਹੋਇਆ, ਸਾਡੀ ਮਿਹਨਤ ਲੱਗੀ ਹੋਈ ਹੈ। 70 ਸਾਲਾਂ ਦੀ ਸਾਡੇ ਜਿੰਨੇ ਵੀ ਸਾਰੀ ਸਟੇਟ ਦਾ ਉਹ ਸੀ, ਉਹ ਅਸੀਂ ਉਹਦੇ ਤੇ ਲਾਇਆ ਹੋਇਆ। ਅਸੀਂ ਆਪਣੀਆਂ ਜਗ੍ਹਾਵਾਂ ਦਿੱਤੀਆਂ ਹੋਈਆਂ ਨੇ, ਬਿਜਲੀ ਕਰਨ ਨੂੰ ਗ੍ਰਿਡ ਬਣਾਉਣ ਨੂੰ ਜਗ੍ਹਾਵਾਂ ਦਿੱਤੀਆਂ ਹੋਈਆਂ ਨੇ, ਪਾਣੀ ਦਾ ਨਹਿਰੀ ਤੇ ਜਿਹੜਾ ਬਣਾਇਆ ਹੋਇਆ ਗ੍ਰਿਡ, ਉਹ ਸਾਡੇ ਆਪਣੇ ਇਹਦੇ ਚ ਧਰਤੀ ਤੇ ਹੈ। ਅਸੀਂ ਕਿਵੇਂ ਕਿਸੇ ਨੂੰ ਇਹ ਕਹਿ ਦਾਂਗੇ ਵੀ ਹਾਂ ਬਾਹਰੋਂ ਆਉਣ ਤੇ ਸਾਡੇ ਹੀ ਦੇਸ਼ ਦੇ ਲੋਕ ਸਾਨੂੰ ਗੁਲਾਮ ਬਣਾਉਣ, ਸਾਡੇ ਇਨਫਰਾਸਟ੍ਰਕਚਰ ਨੂੰ ਸਾਨੂੰ ਹੀ ਉੱਥੋਂ ਦੀ ਚੀਜ਼ ਦੇਣ ਦੇ ਅਸੀਂ ਇਸ ਤਰ੍ਹਾਂ ਨਾਲ ਮਜਬੂਰ ਹੋ ਜਾਈਏ ਵੀ ਜੇ ਸਾਡੇ ਕੋਲ ਪੈਸੇ ਹੈਗੇ ਤਾਂ ਅਸੀਂ ਉਹਨੂੰ ਵਰਤ ਲਾਂਗੇ, ਨਹੀਂ ਤਾਂ ਅਸੀਂ ਬੈਠੇ ਹਾਂ। 60% ਅੱਜ ਸਾਡੀ ਆਬਾਦੀ ਉਹ ਹੈ ਜਿਨ੍ਹਾਂ ਕੋਲੇ ਸ਼ਾਮ ਨੂੰ ਰੋਟੀ ਖਾਣ ਵਾਲੇ ਹਾਲਾਤ ਨਹੀਂ ਉਹਨਾਂ ਦੇ ਹੁੰਦੇ ਹੈਗੇ। ਅੱਜ ਸਾਡੀ 60% ਪੰਜਾਬ ਦੀ ਆਬਾਦੀ ਹੋ ਗਈ, ਚਾਹੇ ਅਸੀਂ ਜ਼ਿਮੀਂਦਾਰ ਤਬਕੇ 'ਚ ਹੋਈਏ, ਚਾਹੇ ਅਸੀਂ ਦਿਹਾੜੀਦਾਰ ਤਬਕੇ 'ਚ ਹੋਈਏ, ਚਾਹੇ ਅਸੀਂ ਪੜ੍ਹੇ ਲਿਖੇ ਬੇਰੁਜ਼ਗਾਰ ਤਬਕੇ 'ਚ ਹੋਈਏ। ਅੱਜ ਸਾਡੀ ਉਹ ਪੋਜੀਸ਼ਨ ਹੋ ਗਈ ਵੀ ਅਸੀਂ 60% ਲੋਕ ਆ ਜਿਨ੍ਹਾਂ ਕੋਲੇ ਸ਼ਾਮ ਨੂੰ ਸੋਚ ਬਣ ਜਾਂਦੀ ਹੈ ਵੀ ਸ਼ਾਮ ਦਾ ਰਾਸ਼ਨ ਪਾਣੀ ਕਿੱਥੋਂ ਕਰਨਾ।
ਉਹ ਇਹੀ ਨੀਤੀ ਦੇ ਹੀ ਅਸੀਂ ਗੁਲਾਮ ਹੋਏ ਹੋਏ ਹਾਂ, ਜਿੱਥੇ ਅਸੀਂ ਜਾਗੇ ਨਹੀਂ, ਉੱਥੇ ਅਸੀਂ ਖੜੇ ਨਹੀਂ, ਲੜੇ ਨਹੀਂ, ਤਾਂ ਸਾਨੂੰ ਇਸ ਤਾਦਾਦ ਤੱਕ ਜਾਣਾ ਪਿਆ। ਜੇ ਅਸੀਂ ਹਜੇ ਵੀ ਨਾ ਜਾਗੇ, ਹਜੇ ਵੀ ਇਕਜੁੱਟ ਨਾ ਹੋਏ, ਵੀਰੋ, ਇਹ ਸਮਝ ਲੈਣਾ ਵੀ ਕੋਈ ਨਾ, ਜੇ ਕਬੂਤਰ ਕਹਿੰਦੇ ਨੇ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲੂਗਾ, ਉਹ ਬਚ ਨਹੀਂ ਜਾਂਦਾ, ਉਹਦੀ ਮੌਤ ਆਈ ਓ ਆਈ ਹੈ। ਸੋ ਆਪਾਂ ਜਾਗੀਏ, ਜਾਗ ਕੇ ਇਕੱਠੇ ਹੋਈਏ। ਈਵਨ ਇਹ ਬਿਜਲੀ ਵਾਲਾ ਨੂੰ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਆਪਾਂ ਪੰਜਾਬ ਦੇ ਪ੍ਰਤੀ ਜਿਹੜਾ ਵੀ ਮੁੱਦਾ ਹੈਗਾ, ਉਹ ਸਾਰਿਆਂ ਤੇ ਇੱਕ ਹੋਈਏ, ਸਾਰਿਆਂ ਤੇ ਇੱਕ ਹੋ ਕੇ ਸਰਕਾਰਾਂ ਨੂੰ ਪਤਾ ਲੱਗ ਜੇ, ਜੇ ਅਸੀਂ ਸਰਕਾਰਾਂ ਬਣਾਉਣ ਜਾਣੇ ਆ, ਸਰਕਾਰਾਂ ਤੋੜਨੀਆਂ ਵੀ ਸਾਡੇ ਹੀ ਹੱਥ ਦੀ ਖੇਡ ਹੈ। ਅਸੀਂ ਮਤਲਬ ਸਾਤੋਂ ਦੂਰ ਨਹੀਂ ਹੈਗੀਆਂ ਇਹ ਚੀਜ਼ਾਂ। ਅਸੀਂ ਬਣਾ ਵੀ ਸਕਦੇ ਹਾਂ ਤੇ ਤੋੜ ਵੀ ਸਕਦੇ ਹਾਂ, ਸਰਕਾਰਾਂ ਨੂੰ ਦੱਸ ਵੀ ਸਕਦੇ ਹਾਂ ਵੀ ਸਾਡੇ 'ਚ ਕਿੰਨੀ ਕੁ ਸੋਝੀ ਹੈ। ਜ਼ਿਆਦਾ ਕੁਛ ਨਾ ਬੋਲਦੀ ਹੋਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਨੇ ਬਹੁਤ ਬਹੁਤ ਵਧੀਆ ਵਿਚਾਰ ਦੱਸੇ, ਆਪਾਂ ਨੂੰ ਜਾਗਰੂਕ ਕੀਤਾ। ਤੇ ਹੁਣ ਮੈਂ ਅਵਤਾਰ ਸਿੰਘ ਕੌਰ ਜੀ ਵਾਲਾ ਨੂੰ ਸਟੇਜ ਤੇ ਆਉਣ ਲਈ, ਅਵਤਾਰ ਸਿੰਘ ਕੌਰ ਜੀ ਵਾਲਾ।